ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਜਦੋਂ ਆਪਣੇ ਫਾਈਲ ਜਿਹੜੀ ਆ ਉਹ ਸਬਮਿਟ ਮਤਲਬ ਕਿ ਜਮ੍ਹਾਂ ਹੋ ਜਾਂਦੀ ਆ VFS ਵਾਲਿਆਂ ਕੋਲ embassy ਦੇ ਵਿੱਚ ਆਪਾਂ ਕਹਿ ਲਈਏ, ਤੇ ਕਿੰਨੇ ਚਿਰ ਬਾਅਦ ਜਿਹੜਾ ਵਾ ਵੀਜ਼ਾ ਲੱਗ ਜਾਂਦਾ ਵਾ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਠੀਕ ਆ, ਬੜੇ ਵੀਰ ਭਰਾ ਪੁੱਛਦੇ ਆ ਕਿ ਪੁਆਇੰਟ ਆਪਣਾ ਮਤਲਬ ਕਿ ਫਾਈਲ ਸਬਮਿਟ ਹੋਣ ਤੋਂ ਬਾਅਦ ਕਿੰਨੇ ਚਿਰ ਬਾਅਦ ਵੀਜ਼ਾ ਆ ਜਾਂਦਾ ਵਾ, ਕਿੰਨਾ ਟਾਈਮਿੰਗ ਹੁੰਦੀ ਆ, ਕੀ ਹਿਸਾਬ ਕਿਤਾਬ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਵੀਜ਼ਾ ਲੱਗਣ ਦੇ ਚਾਂਸ ਕਿੰਨੇ ਪਰਸੈਂਟ ਹੁੰਦੇ ਵਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ INSTAGRAM ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਠੀਕ ਆ, ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਕਿ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀਜ਼ਾ ਲੱਗਣ ਦਾ ਮਤਲਬ ਕਿ ਆਪਾਂ ਕਹਿ ਲਈਏ ਕਿ ਕਿੰਨੇ ਪਰਸੈਂਟ ਚਾਂਸ ਹੁੰਦੇ ਵਾ, ਠੀਕ ਆ, ਜਾਂ ਆਪਾਂ ਕਹਿ ਲਈਏ ਕਿ ਰਿਜੈਕਸ਼ਨ ਹੋਣ ਦੇ ਕਾਰਨ ਕੀ ਹੋ ਸਕਦੇ ਆ। ਮੇਨ ਆਪਾਂ ਗੱਲਬਾਤ ਕਰਦੇ ਹਾਂ ਕਿ ਵੀਜ਼ਾ ਲੱਗਣ ਦੇ ਕਿੰਨੇ ਪਰਸੈਂਟ ਚਾਂਸ ਹੁੰਦੇ ਆ ਜਦੋਂ ਆਪਣੀ ਫਾਈਲ ਇੱਕ ਵਾਰੀ ਸਬਮਿਟ ਹੋ ਜਾਂਦੀ ਆ ਆਪਣੇ VFS ਵਾਲਿਆਂ ਕੋਲ embassy ਦੇ ਵਿੱਚ ਆਪਾਂ ਕਹਿ ਲਈਏ। ਜਦੋਂ ਆਪਣੀ ਫਾਈਲ ਸਬਮਿਟ ਹੋ ਜਾਂਦੀ ਆ, ਉਸ ਤੋਂ ਬਾਅਦ ਨਾ ਲੱਗਣ ਦਾ ਕਾਰਨ ਸਿਰਫ ਤੇ ਸਿਰਫ ਇੱਕ ਹੀ ਹੁੰਦਾ ਵਾ ਕਿ ਜੇਕਰ ਤੁਸੀਂ ਕੋਈ ਡਾਕੂਮੈਂਟ ਆਪਣਾ ਗਲਤ ਖੜਿਆ ਵਾ, ਜਾਂ ਆਪਾਂ ਕਹਿ ਲਈਏ ਕਿ ਤੁਹਾਡਾ nulla osta fake ਵਾ। ਕਿਉਂਕਿ ਇਹਦਾ ਕਾਰਨ ਕੀ ਹੁੰਦਾ ਕਿ ਜਦੋਂ ਤੁਹਾਡੇ ਪੇਪਰ ਨਿਕਲਦੇ ਆ ਨਾ, ਜਦੋਂ ਇਟਲੀ ਤੋਂ ਤੁਹਾਡਾ ਮਾਲਕ ਤੁਹਾਨੂੰ ਪੇਪਰ ਸੈਂਡ ਕਰਦਾ ਵਾ, ਉਹ ਕੀ ਹੁੰਦਾ ਵਾ ਕਿ ਜਦੋਂ ਤੁਹਾਡੇ ਪੇਪਰ ਨਿਕਲਦੇ ਆ, ਜਿੱਥੋਂ ਤੁਹਾਡਾ ਮਾਲਕ ਪੇਪਰ ਲੈ ਕੇ ਆਉਂਦਾ ਵਾ ਉਹ ਹੁੰਦਾ ਵਾ ਪ੍ਰਫਾਤੂਰਾ। ਠੀਕ ਹੈ, ਜਿਹੜਾ ਪ੍ਰਫਾਤੂਰਾ ਹੁੰਦਾ ਵਾ ਨਾ, ਉਹ ਇੱਕ nulla osta ਭੇਜਦਾ ਵਾ embassy ਨੂੰ VFS ਵਿੱਚ, ਤੇ ਇੱਕ nulla osta ਤੁਹਾਡੇ ਮਾਲਕ ਨੂੰ ਦਿੰਦਾ ਵਾ, ਜੋ ਮਾਲਕ ਤੁਹਾਡਾ ਦਿੰਦਾ ਵਾ ਤੁਹਾਨੂੰ nulla osta, ਤੇ ਬਾਅਦ ਵਿੱਚ ਤੁਸੀਂ ਉਹ nulla osta embassy ਦੇ ਵਿੱਚ ਖੜਦੇ ਜੇ। ਠੀਕ ਹੈ, ਆਪਣੇ Italy embassy ਦੇ ਵਿੱਚ, ਦਿੱਲੀ ਦੇ ਵਿੱਚ, ਠੀਕ ਹੈ, ਤੁਸੀਂ ਖੜਦੇ ਜੇ ਉੱਥੇ।
ਉਹ ਕੀ ਹੁੰਦਾ ਕਿ ਜੇਕਰ ਤੁਹਾਨੂੰ nulla osta fake ਹੋਊਗਾ, ਠੀਕ ਆ, ਨੋਰਮਲੀ ਗੱਲ ਜਿਹੜਾ ਫੇਕ nulla osta ਉਹ ਤਾਂ ਉੱਥੇ ਚੱਲਣਾ ਨਹੀਂ ਆ। ਪਹਿਲੀ ਗੱਲ ਤੁਹਾਡਾ ਕਾਰਨ ਇਹ ਹੁੰਦਾ ਵਾ ਨਾ ਵੀਜ਼ਾ ਲੱਗਣ ਦਾ ਆਪਾਂ ਕਹਿ ਲਈਏ, ਠੀਕ ਆ। ਬਾਕੀ ਜੇਕਰ ਤੁਹਾਡਾ ਕੋਈ ਡਾਕੂਮੈਂਟ ਵਿੱਚ ਪ੍ਰੋਬਲਮ ਆ, ਫਿਰ ਵੀ ਉਹ ਰਿਜੈਕਟ ਕਰਨ ਦੇ ਚਾਂਸ ਹੁੰਦੇ ਵਾ ਵੀਜ਼ਾ। ਅਤੇ ਇੱਕ ਤੀਜਾ ਕਾਰਨ ਹੁੰਦਾ ਵਾ, ਇੱਕ ਜਿਹੜਾ ਹੁਣ ਮੈਂ ਨਵਾਂ ਹੀ ਸੁਣਿਆ ਵਾ, ਇਹ ਵੀ ਕਾਰਨ ਬੜਾ ਚੱਲਿਆ ਵਾ। ਇਹ ਕਾਰਨ ਕੀ ਆ ਕਿ ਪੇਪਰ ਤੁਹਾਡੇ ਹੋਣਗੇ ਆਪਾਂ ਕਹਿ ਲਈਏ ਕਿ ਖੇਤੀਬਾੜੀ ਵਾਲੇ, ਅਤੇ ਤੁਸੀਂ ਆਪਣਾ ਜਿਹੜਾ ਵਾ ਪੇਪਰ ਤੁਹਾਡੇ ਹੋਣਗੇ ਕੰਸਟਰਕਸ਼ਨ ਵਾਲੇ, ਅਤੇ ਤੁਸੀਂ ਆਪਣਾ ਜਿਹੜਾ ਐਕਸਪੀਰੀਅੰਸ ਲਾਤਾ ਵਾ, ਤੁਸੀਂ ਖੇਤੀਬਾੜੀ ਵਾਲਾ ਲਾਤਾ ਵਾ। ਇਹਦੇ ਕਰਕੇ ਵੀ ਬੜੇ ਵੀਰਾਂ ਭਰਾਵਾਂ ਦੇ ਨੂੰ ਆਪਾਂ ਕਹਿ ਲਈਏ ਕਿ ਵੀਜ਼ੇ ਐਕਸਪਾਇਰ, ਆਪਾਂ ਕਹਿ ਲਈਏ ਕਿ ਰਿਜੈਕਟ ਹੋਏ ਆ, ਠੀਕ ਆ। ਇਹ ਮੇਨ ਮੇਨ ਕਾਰਨ ਹੁੰਦੇ। ਜੇਕਰ ਤੁਹਾਡਾ ਇਹ ਸਾਰਾ ਕੁਝ ਸਹੀ ਹੋਵੇ, ਫਿਰ ਤੁਹਾਡੇ ਵੀਜ਼ਾ ਲੱਗਣ ਦੇ 99% ਚਾਂਸ ਹੁੰਦੇ ਵਾ, ਠੀਕ ਆ। ਜੇ ਆਪਾਂ ਤੁਹਾਡਾ ਸਾਰਾ ਕੁਝ ਸਹੀ ਵਾ, ਫਿਰ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਫਿਰ ਤੁਹਾਡਾ ਜਿਹੜਾ ਵੀਜ਼ਾ ਵਾ ਉਹ 99% ਲੱਗਣ ਦੇ ਚਾਂਸ ਹੈਗੇ ਹੀ ਹੈਗੇ ਵਾ, ਜੇਕਰ ਤੁਹਾਡੀ ਫਾਈਲ ਇੱਕ ਵਾਰੀ ਸਬਮਿਟ ਹੋ ਜਾਂਦੀ ਵਾ। ਉਸ ਤੋਂ ਬਾਅਦ ਦੀ ਗੱਲ ਕਰਦਾ ਪਿਆ ਵਾਂ ਮੈਂ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੇ ਆਪਾਂ ਦੂਜਾ ਕਿ ਹੁਣ ਵੀਜ਼ਾ ਆਪਾਂ ਪ੍ਰੋਸੈਸ ਕਿੰਨੇ ਚਿਰ ਦਾ ਹੁੰਦਾ ਵਾ, ਮਤਲਬ ਕਿੰਨੇ ਚਿਰ ਵਿੱਚ ਵੀਜ਼ਾ ਲੱਗ ਜਾਂਦਾ ਵਾ ਜਦੋਂ ਆਪਣੀ ਫਾਈਲ ਸਬਮਿਟ ਹੋ ਜਾਂਦੀ ਵਾ। ਹੁਣ ਕਈ ਵੀਰ ਭਰਾ ਹੈਗੇ ਆ ਜਿਹੜੇ ਜਿਵੇਂ ਮਤਲਬ ਕਿ ਅੱਜ ਫਾਈਲ ਜਮ੍ਹਾਂ ਕਰਾ ਕੇ ਆਏ ਆ ਅਤੇ ਹਫ਼ਤੇ ਬਾਅਦ ਹੀ ਉਹਨਾਂ ਨੂੰ ਉਹਨਾਂ ਦਾ ਡਿਸਪੈਚ ਦਾ ਮੈਸੇਜ ਆ ਗਿਆ ਕਿ ਸਾਨੂੰ ਤੁਹਾਡਾ ਜਿਹੜਾ ਵਾ ਵੀਜ਼ਾ ਲੱਗ ਗਿਆ ਵਾ, ਤੁਹਾਡਾ ਪਾਸਪੋਰਟ ਰੈਡੀ ਵਾ, ਤੁਹਾਡਾ ਪਾਸਪੋਰਟ ਡਿਸਪੈਚ ਕਰ ਦੇਣ ਲੱਗੇ ਆ। ਜਾਂ ਜਿਹਨੇ ਐਡਰੈਸ ਨਹੀਂ ਦਿੱਤਾ ਹੁੰਦਾ ਉਹਨੂੰ ਤੁਸੀਂ ਉਹਨਾਂ ਨੂੰ ਮੇਲ ਆ ਜਾਂਦੀ ਕਿ ਤੁਸੀਂ ਇੱਥੋਂ ਆਣ ਕੇ ਲੈ ਜਾਓ, ਤੁਹਾਡਾ ਜਿਹੜਾ ਪਾਸਪੋਰਟ ਵਾ ਰੈਡੀ ਵਾ, ਠੀਕ ਆ। ਕਿਉਂਕਿ ਹੁਣ ਉਹ 'ਚ ਦੋ ਹੁੰਦੇ ਨਾ, ਇੱਕ ਹੁੰਦਾ ਵਾ ਕਿ ਤੁਸੀਂ ਆਪਣਾ ਕੋਰੀਅਰ ਕਰਵਾਉਣਾ ਪਾਸਪੋਰਟ ਅਤੇ ਇੱਕ ਤੁਸੀਂ ਆਪ ਜਾ ਕੇ ਲੈ ਕੇ ਆਉਣਾ ਵਾ, ਠੀਕ ਆ। ਇਹ ਦੋ ਸਟੈਪ ਹੁੰਦੇ ਵਾ। ਉਹ ਜਿਹੜਾ ਤੁਸੀਂ ਕਰਾਇਆ ਹੁੰਦਾ ਵਾ, ਤੁਹਾਨੂੰ ਉਹਦੀ ਮੇਲ ਆ ਜਾਂਦੀ ਆ। ਹੁਣ ਕਈ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਡੇਢ ਡੇਢ ਮਹੀਨਾ ਲੱਗ ਜਾਂਦਾ ਅਤੇ ਡੇਢ ਡੇਢ ਮਹੀਨੇ ਬਾਅਦ ਵੀ ਨਹੀਂ ਉਹਨਾਂ ਵੱਲੋਂ ਕੋਈ ਮੈਸੇਜ ਆਉਂਦਾ, ਨਾ ਕੋਈ ਉਹਨਾਂ ਵੱਲੋਂ ਮੇਲ ਆਉਂਦੀ ਆ, ਅਤੇ ਉਹ ਵੀਰ ਭਰਾ ਡਰ ਜਾਂਦੇ ਆ। ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਇਹਦਾ ਕੋਈ ਪੱਕਾ ਫਿਕਸ ਟਾਈਮ ਨਹੀਂ ਹੁੰਦਾ ਕਿ ਫਿਕਸ, ਜਿਵੇਂ ਆਪਾਂ ਕਹਿ ਲਈਏ ਕਿ ਪੇਪਰਾਂ ਦਾ ਵੀ ਕਹਿੰਦੇ ਵਾ, ਜਦੋਂ ਪੇਪਰ ਖੋਲ੍ਹਦੇ ਹੁੰਦੇ ਉਦੋਂ ਵੀ ਕਹਿੰਦੇ ਹੁੰਦੇ ਉਹ ਗੱਲ ਕਿ ਜਿਹੜੇ ਪੇਪਰ ਵਾ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਕਲੀਅਰ ਕਰ ਦਿੰਦੇ ਆ ਪੇਪਰ, ਠੀਕ ਹੈ, ਇੱਦਾਂ ਆਂਦੇ ਹੁੰਦੇ ਆ। ਬਾਅਦ ਵਿੱਚ ਕਈ ਵੀਰ ਭਰਾ ਹੈਗੇ ਆ ਜਿਨ੍ਹਾਂ ਦੇ 2 2, 2.5 2.5, 3 3, 4 4 ਮਹੀਨੇ ਬਾਅਦ ਵੀ ਪੇਪਰ ਨਿਕਲਦੇ ਆ ਔਰ ਅਰਾਮ ਨਾਲ ਪੇਪਰ 'ਤੇ ਵੀਜ਼ਾ ਲਵਾਉਂਦੇ ਆ ਅਤੇ ਇਟਲੀ ਪਹੁੰਚਦੇ ਆ, ਠੀਕ ਹੈ। ਇਸ ਕਰਕੇ ਕਿਉਂਕਿ ਇਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ। ਹੁਣ ਆਪਾਂ ਕਹਿ ਲਈਏ ਕਿ ਆਪਾਂ ਅੰਦਾਜ਼ਾ ਜਿਹਾ ਲਾ ਲਈਏ, ਇੱਕ ਹਫ਼ਤੇ ਦੇ ਵਿੱਚ ਤੁਹਾਡਾ ਵੀਜ਼ਾ ਲੱਗ ਸਕਦਾ ਵਾ, ਠੀਕ ਆ, 2 ਹਫ਼ਤੇ ਦੇ ਵਿੱਚ ਵੀ ਲੱਗ ਸਕਦਾ ਵਾ, ਇੱਕ ਮਹੀਨੇ ਵਿੱਚ ਵਿੱਚ ਤੁਹਾਡਾ ਵੀਜ਼ਾ ਲੱਗ ਸਕਦਾ, 2 ਮਹੀਨੇ ਵੀ ਤੁਹਾਡੇ ਵੀਜ਼ੇ ਨੂੰ ਲੱਗ ਸਕਦੇ ਕਿ 2 ਮਹੀਨੇ ਬਾਅਦ ਤੁਹਾਡਾ ਵੀਜ਼ਾ ਆਵੇ।
ਠੀਕ ਹੈ। ਜੇਕਰ ਤੁਹਾਨੂੰ 2 ਮਹੀਨੇ ਤੋਂ ਪਲੱਸ 15 ਦਿਨ ਤੁਸੀਂ ਹੋਰ ਵੇਟ ਕਰੋ, 2.5 ਮਹੀਨੇ ਤੁਸੀਂ ਲਾ ਲਓ, ਤੇ 2.5-3 ਮਹੀਨੇ ਲੰਘ ਜਾਂਦੇ ਵਾ, ਤੁਹਾਨੂੰ ਕੋਈ ਉਹਨਾਂ ਵੱਲੋਂ ਮੇਲ ਨਹੀਂ ਆਉਂਦੀ, ਫਿਰ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ, ਤੁਸੀਂ ਉਹਨਾਂ ਨੂੰ ਫੋਨ ਕਰੋ ਜਾਂ ਉੱਥੇ ਆਪ ਜਾਓ ਜਾਂ ਉਹਨਾਂ ਨੂੰ ਮੇਲ ਕਰੋ ਕਿ ਅਸੀਂ ਆਪਣਾ ਪਾਸਪੋਰਟ ਜਮ੍ਹਾਂ ਕਰਾਇਆ ਵਾ, 3 ਮਹੀਨੇ ਹੋ ਗਏ ਵਾ, ਨਾ ਸਾਨੂੰ ਕੋਈ ਮੈਸੇਜ ਆਇਆ ਵਾ। ਫਿਰ ਤੁਹਾਨੂੰ ਉਹ ਕੋਈ ਨਾ ਕੋਈ, ਜੇ ਤੁਹਾਡੇ ਪਾਸਪੋਰਟ ਜਾਂ ਤੁਹਾਡੇ ਵੀਜ਼ੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੋਈ ਤਾਂ ਤੁਹਾਡਾ ਕੋਈ ਡਾਕੂਮੈਂਟ ਘੱਟ ਵੱਧ ਹੋਊਗਾ, ਫਿਰ ਤੁਹਾਨੂੰ ਦੱਸਣਗੇ, ਠੀਕ ਹੈ। ਇਹ ਪ੍ਰੋਸੈਸ ਆਪਾਂ ਕਹਿ ਲਈਏ ਜਿਹੜਾ ਪ੍ਰੋਸੈਸ ਵਾ ਉਹ ਤੁਹਾਡਾ ਨੋਰਮਲ ਆਪਾਂ ਕਹਿ ਲਈਏ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਵੀਜ਼ਾ ਜਿਹੜਾ ਵਾ ਆ ਜਾਂਦਾ ਵਾ। ਨੋਰਮਲੀ ਜੇਕਰ ਸਾਰਾ ਕੁਝ ਸਹੀ ਹੋਵੇ ਉਸ ਤੋਂ ਪਹਿਲਾਂ ਵੀ ਆ ਜਾਂਦਾ ਵਾ, ਕਈਆਂ ਦਾ ਉਸ ਤੋਂ ਬਾਅਦ ਵੀ ਆਉਂਦਾ ਵਾ। ਪਰ ਜੇਕਰ ਤੁਸੀਂ ਕਹੋ ਕਿ 3, 3.5 ਮਹੀਨੇ ਆ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਵੀ ਨਹੀਂ ਆ ਰਿਹਾ, ਫਿਰ ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨਾਲ ਮਤਲਬ ਕਿ ਫੋਨ 'ਤੇ ਗੱਲ ਕਰੋ ਜਾਂ ਆਪਾਂ ਕਹਿ ਲਈਏ ਉਹਨਾਂ ਨੂੰ ਮੈਸੇਜ ਕਰੋ, ਈਮੇਲ ਕਰੋ ਜਾਂ ਉਹਨਾਂ ਕੋਲੋਂ ਆਪ ਜਾਓ, ਉੱਥੇ ਦਿੱਲੀ ਜਾ ਕੇ ਪਤਾ ਕਰੋ, ਠੀਕ ਹੈ, ਜੇ ਤੁਸੀਂ ਆਪਣੀ ਜਿਹੜੀ ਫਾਈਲ ਸਬਮਿਟ ਕਰਾਈ ਆ। ਉਂਝ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ ਵਾ ਉਹ 1 ਮਹੀਨੇ ਦੇ ਵਿੱਚ ਤੋਂ ਲੈ ਕੇ 1.5 ਜਾਂ 2 ਮਹੀਨੇ ਵੱਧ ਤੋਂ ਵੱਧ ਆਪਾਂ ਕਹਿ ਲਈਏ, ਇੰਨੇ ਚਿਰ ਦੇ ਵਿੱਚ ਵਿੱਚ ਜਿਹੜਾ ਵਾ ਵੀਜ਼ਾ ਨੋਰਮਲੀ ਲੱਗ ਹੀ ਜਾਂਦਾ ਵਾ, ਜੇਕਰ ਸਾਰਾ ਕੁਝ ਸਹੀ ਹੋਵੇ ਉਸ ਬੰਦੇ ਦਾ ਜਿਹਨੇ ਆਪਣੀ ਫਾਈਲ ਸਬਮਿਟ ਕਰਾਈ ਆ, ਠੀਕ ਹੈ। ਲਓ ਵੀ ਮਿੱਤਰੋ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।